ਹੈਲੋ ਦੋਸਤੋ, ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਬਾਰ-ਬਾਰ ਬਹੁਤ ਮੈਸੇਜ ਆ ਰਹੇ ਹਨ ਕਿ ਜਿਹੜੀ Mehar Prash ਦਵਾਈ ਹੈ ਨਸ਼ਾ ਛਡਾਉਣ ਵਾਲੀ, ਹਰ ਪ੍ਰਕਾਰ ਦਾ ਨਸ਼ਾ, ਜਿੱਦਾਂ ਵੀ ਚਿੱਟਾ, ਸਮੈਕ, ਭੁੱਕੀ, ਗੋਲੀਆਂ, ਕੈਪਸੂਲ, XYZ, ਕੋਈ ਵੀ ਨਸ਼ਾ ਹੋਵੇ, ਕੋਈ ਵੀ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਇਸ ਨੂੰ ਆਰਡਰ ਕਰ ਸਕਦਾ ਹੈ। USA, Canada, America ਜਾਂ ਹੋਰ ਕੋਈ ਵੀ ਦੇਸ਼ ਵਿਦੇਸ਼ ਹੋਵੇ, ਸਾਡੀ ਦਵਾਈ ਅਸੀਂ ਕੋਰੀਅਰ ਕਰਦੇ ਹਾਂ, ਜਿਹੜੀ ਕਿ ਹਫ਼ਤੇ ਤੋਂ 10 ਦਿਨਾਂ ਦੇ ਅੰਦਰ ਅੰਦਰ ਦਵਾਈ ਬਾਹਰ ਅਸੀਂ ਘਰ ਤੱਕ ਪਹੁੰਚਾ ਦਿੰਦੇ ਹਾਂ। ਦੋਸਤੋ, ਅਸੀਂ ਦੱਸਣਾ ਚਾਹੁੰਦੇ ਹਾਂ, ਸਾਡੀ ਦਵਾਈ ਆਲ ਓਵਰ ਵਰਲਡ ਦੇ ਵਿੱਚ ਜਾਂਦੀ ਹੈ। ਕੋਈ ਵੀ ਵੀਰ ਭਾਈ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਸਾਡੀ ਦਵਾਈ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਆਰਡਰ ਕਰ ਸਕਦਾ ਹੈ। ਜੇ ਕੋਈ ਵੀਰ ਭਾਈ ਸਾਨੂੰ ਹਸਪੀਟਲ ਆ ਕੇ ਵਿਜ਼ਿਟ ਮਿਲਣਾ ਚਾਹੁੰਦਾ ਹੈ ਤਾਂ ਸਾਡੇ ਹਸਪੀਟਲ, KEWAL Hospital, ਪਿੰਡ ਵਾਸੀਅਰਕ, ਜ਼ਿਲ੍ਹਾ ਸੰਗਰੂਰ ਆ ਕੇ ਮਿਲ ਸਕਦਾ ਹੈ। ਸਾਡੇ ਵੱਲੋਂ Mehar Prash ਦੀ ਪਹਿਲੀ ਡੋਜ਼ ਫ੍ਰੀ ਰਹੇਗੀ। ਉਹਦੇ ਵਿੱਚ ਕੀ ਹੁੰਦਾ ਹੈ, ਮਰੀਜ਼ ਨੂੰ ਜਿੰਨਾ ਤੱਕ ਦਵਾਈ ਨਹੀਂ ਖਾਊਗਾ, ਓਨਾ ਤੱਕ ਇਸ ਦਵਾਈ ਦਾ ਗੁਣ ਨਹੀਂ ਪਤਾ ਲੱਗੂ। ਤਾਂ ਦੋਸਤੋ, ਅਸੀਂ ਪਹਿਲੀ ਡੋਜ਼ ਖਵਾ ਕੇ, ਤਸੱਲੀ ਕਰਾ ਕੇ, ਨਸ਼ੇ ਰਹਿਤ ਕਰਕੇ ਬੰਦੇ ਨੂੰ ਹਸਪੀਟਲ ਦੇ ਵਿੱਚੋਂ ਭੇਜਦੇ ਹਾਂ।